ਹੋਰ ਸੱਤੇ, ਕੀ ਬਣ ਰਿਹਾ?
ਠੀਕ ਹੈ, ਬਸ ਬੈਠੇ ਹਾਂ।
ਅੱਛਾ।
ਹੁਣੇ ਆਇਆ ਤੀ ਕੰਮ ਤੋਂ।
ਅੱਛਾ।
ਹੋਰ?
ਸੱਤੇ, ਮੈਂ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਹਾਂਜੀ, ਦੋ ਕਰੋ।
ਵੀ ਮੈਨੂੰ ਨਾ ਸਮਝ ਨਹੀਂ ਆਂਦੀ, ਲੋਕਾਂ ਦੇ ਇੰਨੇ ਖਰਚੇ ਕਿਵੇਂ ਵੱਧ ਗਏ? ਤੈਨੂੰ ਕੀ ਲੱਗਦਾ, ਕਾਹਤੋਂ ਵਧੇ ਹੋਏ ਨੇ ਇੰਨੇ ਖਰਚੇ?
ਖਰਚੇ ਤਾਂ ਦੇਖੋ ਆਪਣੇ ਆਪ ਵਧਾਏ ਹੋਏ ਆ।
ਮਤਲਬ?
ਮਤਲਬ ਜੇ ਦੇਖੀਏ ਕਿ ਪਿੰਡਾਂ ਦੇ ਵਿੱਚ ਖਰਚੇ ਵਧੇ ਆ ਜਿਹੜੇ, ਉਹ ਸਭ
ਖਰਚੇ ਤਾਂ ਸ਼ਹਿਰਾਂ 'ਚ ਵੀ ਵਧੇ ਨੇ।
ਸ਼ਹਿਰਾਂ ਚਲੋ ਆਪਾਂ ਬਾਅਦ ਚ ਗੱਲ ਕਰਦੇ ਹਾਂ, ਪਿੰਡਾਂ ਦੀ ਕਰਦੇ ਹਾਂ ਪਹਿਲਾਂ।
ਹਾਂ। ਅੱਛਾ।
ਪਿੰਡਾਂ ਦੇ ਵਿੱਚ ਇਹ ਕੀ ਹੈ ਕਿ ਸਭ ਤੋਂ ਵੱਧ ਖਰਚਾ ਜਿਹੜਾ ਕੰਟਰੋਲ ਕਰਦੇ ਆ, ਉਹ ਪਸ਼ੂ ਡੰਗਰ ਕਰਦੇ ਆ।
ਹੂੰ। ਪਸ਼ੂ ਡੰਗਰ ਖਰਚਾ ਕਿਵੇਂ ਕੰਟਰੋਲ ਕਰਦੇ ਆ?
ਹੁਣ ਪਹਿਲੇ ਸਮੇਂ 'ਚ ਸੁਣ ਲਓ ਕਿਵੇਂ ਕਰਦੇ ਸੀਗੇ।
ਹੂੰ।
ਇੱਕ ਜਦੋਂ ਘਰ 'ਚ ਡੰਗਰ ਰੱਖੇ ਹੋਏ ਆ, ਪਹਿਲਾਂ ਤਾਂ ਦੁੱਧ, ਘੀ, ਦਹੀਂ, ਮੱਖਣ, ਇਹ ਹੋ ਗਿਆ ਘਰ ਦਾ।
ਹਾਂ। ਹੂੰ। ਠੀਕ ਹੈ।
ਕਿਉਂਕਿ ਆਪਾਂ ਨੇ ਕਿਹੜਾ ਕੋਈ ਪੈਸਾ ਖਰੀਦ ਕੇ ਲੈਣਾ, ਘਰ 'ਚ ਜ਼ਮੀਨ 'ਚ ਕੱਖ ਹੋ ਜਾਣੇ ਆ, ਵੱਢ ਵੱਢ ਪਾਈ ਜਾਓ ਤੇ ਆਪਣਾ ਦੁੱਧ ਘੀ ਖਾਈ ਜਾਓ।
ਹੂੰ। ਅੱਜ ਕੱਲ੍ਹ ਜੇ ਆਪਾਂ ਦੁੱਧ ਦੀ ਗੱਲ ਕਰੀਏ, 70-80 ਰੁਪਏ ਕਿਲੋ ਤਾਂ ਦੁੱਧ ਹੈ।
ਉਹ ਸਾਰਾ ਬਚਦਾ ਸੀਗਾ।
ਉਹ ਵੀ ਬਚਦਾ ਸੀ। ਫਿਰ ਮੱਖਣ, ਲੱਸੀ, ਹਨਾ?
ਉਹ ਸਾਰਾ ਹੀ ਬਚਦਾ ਸੀਗਾ। ਮੈਂ ਕਿਹਾ ਤੇ ਲੱਸੀ ਇੰਨੀ ਹੁੰਦੀ ਸੀ ਕਿ ਮੈਂ ਕਹਿ ਰਿਹਾ ਕੁੱਤੇ ਪੀਂਦੇ ਸੀਗੇ।
ਤੇ ਦੂਜੀ ਗੱਲ, ਪਿਓਰ ਹੁੰਦਾ ਸੀ। ਅੱਜ ਕੱਲ੍ਹ ਬੰਦਿਆਂ ਨੂੰ ਨੀ ਮਿਲਦੀ, ਪੈਕਟਾਂ ਦੀ ਲਿਆ ਕੇ ਪੀਂਦੇ ਨੇ ਆਪਾਂ।
ਹਾਂ, ਹੁਣ ਉਹੀ ਆ ਨਾ, ਤੁਸੀਂ ਆਪ ਹਿਸਾਬ ਲਾ ਲਓ ਵੀ ਡੰਗਰ ਕਿੰਨਾ ਘੱਟ ਗਿਆ।
ਸਹੀ ਗੱਲ ਆ। ਆ 5 ਰੁਪਏ ਦਾ ਐਡਾ ਕੁ ਪੈਕਟ ਆਉਂਦਾ ਲੱਸੀ ਦਾ।
ਹਾਂ, ਉਹ ਕੋਈ ਫ੍ਰੀ ਨਹੀਂ ਸੀ ਚੱਕਦਾ, ਐਨੀ ਲੱਸੀ ਹੁੰਦੀ ਸੀਗੀ।
ਹੂੰ। ਵੈਸੇ ਇੱਕ ਗੱਲ ਸੱਤੇ ਦੇਖ, ਇਹ ਤਾਂ ਚੱਲ ਆਪਣੇ ਫਾਇਦੇ ਹੈ ਹੀ ਸੀ ਡੰਗਰਾਂ ਨਾਲ।
ਹੂੰ। ਹੂੰ।
ਬਾਕੀ ਜੇ ਹੁਣ ਮੈਂ ਗੱਲ ਕਰਾਂ ਤਾਂ ਪਸ਼ੂਆਂ ਦੇ ਗੋਹੇ ਤੋਂ ਆਪਾਂ ਪਾਥੀਆਂ ਵੀ ਤਿਆਰ ਕਰ ਲੈਂਦੇ ਸੀ।
ਉਹ ਵੀ ਬਚਦਾ ਸੀਗਾ। ਦੇਖੋ, ਜਿੰਨਾ ਸਿਲੰਡਰ ਅੱਜ ਯੂਜ਼ ਕਰਦੇ ਆ, ਉਹ ਸਾਰਾ ਆਪਣਾ ਪਾਥੀਆਂ ਪਾਥੀਆਂ ਸਾਰਾ ਉਹੀ ਕੰਮ ਕਰਦੇ ਸੀਗੇ ਆਪਣਾ।
ਸਿਲੰਡਰ ਦਾ ਵੀ ਖਰਚਾ ਬਚ ਗਿਆ। ਹੂੰ। ਸਿਲੰਡਰ ਦਾ ਖਰਚਾ ਵੀ ਘਟ ਗਿਆ ਕਿਉਂਕਿ ਪਾਥੀਆਂ ਨਾਲ ਆਪਾਂ ਚੁੱਲ੍ਹਾ ਬਾਲ ਲੈਂਦੇ ਸੀ।
ਹਾਰੇ ਬਣੇ ਹੋਏ ਸੀ, ਮੈਂ ਕਿਹਾ ਦੁੱਧ ਕੜ ਕੜ ਕੇ ਗੁਲਾਬੀ ਹੋ ਜਾਂਦਾ ਸੀਗਾ, ਇੰਨਾ ਵਧੀਆ ਟੇਸਟੀ ਦੁੱਧ ਹੁੰਦਾ ਸੀਗਾ।
ਹੂੰ। ਤੇ ਫਿਰ ਕਹਿੰਦੇ ਜਿਹੜੀ ਚੁੱਲ੍ਹੇ ਦੀ ਬਣੀ ਹੋਈ ਰੋਟੀ ਹੁੰਦੀ ਆ, ਉਸ 'ਚ ਤੱਤ ਵੀ ਵੱਧ ਹੁੰਦੇ ਨੇ।
ਬਿਲਕੁਲ ਹੁੰਦੇ ਆ।
ਆਪਾਂ ਨੂੰ ਖਾਣਾ ਪੀਣਾ ਬਹੁਤ ਸ਼ੁੱਧ ਮਿਲਦਾ ਸੀ।
ਹਾਂਜੀ ਹਾਂਜੀ।
ਹੈਨਾ? ਤੇ ਫਿਰ ਜੇ ਆਪਾਂ ਸ਼ੁੱਧ ਖਾਣਾ ਪੀਣਾ ਖਾਂਦੇ ਆ, ਜੇ ਬਿਮਾਰ ਵੀ ਨਹੀਂ ਹੁੰਦੇ, ਫਿਰ ਡਾਕਟਰਾਂ ਦੇ ਖਰਚੇ ਬਚਦੇ ਆ ਆਪਣੇ, ਹਨਾ, ਦਵਾਈਆਂ ਦੇ।
ਬਿਮਾਰ ਵੀ ਨਹੀਂ ਹੁੰਦੇ। ਹੂੰ। ਉਹ ਵੀ ਬਚਦੇ ਆ ਸਾਰੇ।
ਤੇ ਉਸ ਤੋਂ ਬਾਅਦ ਜਿਹੜੀ ਆਪਣੀ ਰਾਖ ਹੁੰਦੀ ਆ,
ਉਹਦੇ ਨਾਲ ਭਾਂਡੇ ਮਾਂਜ ਲੈਂਦੇ ਆ।
ਭਾਂਡਿਆਂ ਦਾ ਵੀ ਖਰਚਾ ਘਟ ਗਿਆ, ਭਾਂਡੇ ਮਾਂਜਣ ਵਾਲੀ ਸਾਬਣ ਨਹੀਂ ਖਰੀਦਣੀ ਪੈਂਦੀ। ਤੇ ਫਿਰ ਜਿਹੜੀ ਉਹਨਾਂ ਦੀ ਰਾਖ ਬਚਦੀ ਆ ਪਾਥੀਆਂ ਦੀ, ਉਹ ਕਹਿੰਦੇ ਪੌਦਿਆਂ ਲਈ ਆ ਜਿਹੜੀ, ਉਹ ਵੀ ਲਾਭਦਾਇਕ ਹੁੰਦੀ ਆ।
ਹਾਂਜੀ। ਪੌਦਿਆਂ 'ਚ ਨਾ ਇੱਕ ਅੱਜ ਕੱਲ੍ਹ ਜਿਵੇਂ ਸਿਆਲ ਤੋਂ ਬਾਅਦ ਗਰਮੀ ਜਿਹੀ ਆਉਂਦੀ ਆ, ਫਿਰ ਕੀ ਹੁੰਦਾ, ਉਹਨਾਂ 'ਚ ਉਹ ਤੇਲੀਆ ਪੈਂਦਾ।
ਹਾਂ ਹਾਂ ਹਾਂ। ਤੇਲੀਆ।
ਲਾਲ ਜੂੰ ਜਿਵੇਂ ਬੈਂਗਣਾ ਦੇ ਪੱਤਿਆਂ ਹੇਠ ਹੁੰਦੀ ਆ, ਭਰਿੰਡੀਆਂ ਤੇ ਪੈ ਜਾਂਦੀ ਆ।
ਲਾਲ ਜੂੰ ਪੈ ਜਾਂਦੀ ਆ। ਹਾਂ, ਪੈ ਜਾਂਦੀ ਆ।
ਪਹਿਲਾਂ ਕੀ ਕਰਦੇ ਸੀਗੇ, ਉਹ ਰਾਖ ਦੇ ਇਕੱਠੀ ਕਰਕੇ ਨਾ ਥੈਲਾ ਭਰੀ ਜਾਂਦੇ ਸੀਗੇ।
ਹਾਂ।
ਫਿਰ ਉਹਦਾ ਛੱਟਾ ਦਿੰਦੇ ਸੀ ਉਹਨਾਂ ਦੇ, ਬੈਂਗਣਾ ਦੇ ਬੂਟਿਆਂ ਤੇ, ਭਰਿੰਡੀਆਂ ਤੇ।
ਰਾਖ, ਹਨਾ। ਹੂੰ।
ਨਾਲੇ ਆਰਗੈਨਿਕ ਚੀਜ਼ ਹੈ।
ਔਰਗੈਨਿਕ ਚੀਜ਼ ਸੀਗੀ, ਉਹਦੇ ਨਾਲ ਜੂੰ ਉਹ ਕੰਟਰੋਲ ਹੋ ਜਾਂਦੇ ਤੇ ਜਿਹੜੇ ਬਰੀਕ ਇਹ ਇਨਸੈਕਟ ਹੀ ਉਹ ਆ ਇਨਸੈਕਟ ਜੀ।
ਫਿਰ ਇਸ ਹਿਸਾਬ ਨਾਲ ਤਾਂ ਸੱਤੇ ਆਪਾਂ ਨੂੰ ਪਸ਼ੂਆਂ ਦੇ ਨਾ ਰੱਖਣ ਨਾਲ ਬੜਾ ਘਾਟਾ ਪੈਂਦਾ, ਪਸ਼ੂ ਰੱਖਣ ਲਈ ਬਹੁਤ ਫਾਇਦਾ ਹੁੰਦਾ ਆਪਣਾ ਤਾਂ।
ਫਾਇਦਾ ਹੁੰਦਾ ਜੀ, ਬਹੁਤ ਫਾਇਦਾ ਹੁੰਦਾ।
ਅੱਛਾ, ਇੱਕ ਗੱਲ ਸੱਚ ਹੋਰ ਮੇਰੇ ਦਿਮਾਗ 'ਚ ਆਉਂਦੀ ਆ, ਜਦ ਆਪਾਂ ਚੁੱਲ੍ਹਾ ਬਾਲਦੇ ਆ, ਰੋਟੀ ਤਾਂ ਚਲੋ ਪਕਾ ਲਈ ਉਹਦੇ ਤੇ, ਸਬਜ਼ੀ ਵੀ ਬਣਾ ਲਈ, ਬਾਅਦ ਵਿੱਚ ਜਿਹੜੀਆਂ ਆਪਣੀਆਂ ਪਾਥੀਆਂ ਲੱਕੜੀਆਂ ਹਨਾ ਬਲਦੀਆਂ ਰਹਿ ਜਾਂਦੀਆਂ ਕੋਲੇ ਤੇ, ਇੱਕ ਤਾਂ ਉਹਨਾਂ ਤੇ ਨਹਾਉਣ ਵਾਲਾ ਪਾਣੀ ਵੀ ਸਿਆਲਾਂ 'ਚ ਗਰਮ ਹੋ ਜਾਂਦਾ ਆਪਣਾ, ਗੀਜ਼ਰ ਦਾ ਖਰਚਾ ਵੀ ਖਤਮ।
ਹੈ। ਹਾਂ। ਹੂੰ। ਹੂੰ। ਹਾਂ, ਸਿਆਲ ਦੇ ਵਿੱਚ ਉਹ ਹਾਂ, ਉਹ ਵੀ ਹੈ।
ਹੈਨਾ? ਹੁਣ ਜਿਹੜਾ ਆਪਾਂ ਗੀਜ਼ਰ ਤੇ ਬਿਜਲੀ ਫੂਕਦੇ ਆ, ਫਿਰ ਇਹ ਵੀ ਆਪਣਾ ਖਰਚਾ ਬਚਿਆ।
ਇਹ ਵੀ ਬਚਦਾ ਸੀਗਾ।
ਦੂਜੀ ਗੱਲ, ਖਾਸਾ ਪਾਣੀ ਗਰਮ ਹੋ ਜਾਂਦਾ ਸੀ ਉਹਦੇ ਤੇ।
ਹਾਂ ਹਾਂ ਹਾਂ।
ਤੇ ਇੱਕ ਗੱਲ ਹੋਰ ਮੈਂ ਦੇਖੀ ਆ ਬਜ਼ੁਰਗਾਂ ਦੀ, ਵੀ ਜਿਹੜੇ ਆਪਾਂ ਕੋਲੇ ਹੁੰਦੇ ਨੇ, ਕੋਲੇ ਪ੍ਰੈਸਾਂ 'ਚ ਪਾ ਕੇ ਕੱਪੜੇ ਵੀ ਪ੍ਰੈਸ ਹੋ ਜਾਂਦੇ ਆ।
ਹੂੰ। ਹਾਂ, ਉਹ ਦੂਜੇ ਕੋਲੇ ਮਿਲਦੇ ਆ।
ਹਾਂ।
ਇੱਕ ਵਾਰੀ ਕੋਲੇ ਬਾਹਰ ਜਿੰਨੇ ਮਰਜ਼ੀ ਕੱਪੜੇ ਪ੍ਰੈਸ ਕਰੀ ਜਾਓ।
ਹੂੰ, ਉਹਦੇ ਤੇ ਵੀ ਆਪਣਾ ਖਰਚਾ ਘੱਟ ਜਾਂਦਾ।
ਹਾਂ ਹਾਂ, ਉਹ ਵੀ ਘੱਟ ਜਾਂਦਾ।
ਇਹ ਤਾਂ ਫਿਰ ਇੱਕ ਡੰਗਰ ਰੱਖਣ ਨਾਲ ਆਪਣੇ ਕਾਫੀ ਖਰਚੇ ਘੱਟ ਗਏ।
ਇੱਕ ਹੋਰ ਵੀ ਆ ਨਾ ਡੰਗਰ ਰੱਖਣ ਦਾ ਫਾਇਦਾ, ਉਹਦੇ ਨਾਲ ਜਿਹੜਾ ਗੋਹੇ ਦਾ ਰੂੜੀ ਖਾਦ ਬਣਦੀ ਆ, ਖੇਤਾਂ ਨੂੰ ਬੜਾ ਕੰਮ ਦਿੰਦੀ ਆ ਉਹ।
ਹੂੰ। ਹੂੰ। ਖਾਦ ਵੀ ਫਿਰ ਤਾਂ ਆਪਣੀ ਘਰ ਦੀ ਤਿਆਰ ਹੋ ਜਾਂਦੀ ਆ।
ਹੁਣ ਜਿਵੇਂ ਆਪਾਂ ਯੂਰੀਆ ਡਾਈ ਪਾਉਂਦੇ ਆ ਖੇਤ 'ਚ, ਕਿੰਨੇ ਕਿੰਨੇ ਮਹਿੰਗੇ ਕੱਟੇ ਆ, ਤੇ ਉਹਦਾ ਅਸਰ ਵੀ ਮਤਲਬ 6 ਕੁ ਮਹੀਨੇ ਦਾ, 3 ਮਹੀਨੇ ਦਾ ਹੁੰਦਾ ਸਾਰਾ।
ਹਾਂ। ਹੂੰ। ਹੂੰ।
ਪਰ ਜਿਹੜੀ ਰੂੜੀ ਪਾਉਂਦੇ ਆ, ਇੱਕ ਤਾਂ ਫਰੀ ਦੀ ਬਣ ਗਈ, ਤੇ ਦੂਜਾ ਅਸਰ ਉਹਦਾ 2 ਸਾਲ ਸਾਰੇ ਜ਼ਮੀਨ 'ਚ ਰਹਿੰਦਾ।
ਸਹੀ ਗੱਲ ਹੈ। ਹੂੰ ਹੂੰ। ਅੱਛਾ, ਇੱਕ ਜੇ ਆਪਾਂ ਅੱਜ ਵੀ ਗੱਲ ਕਰੀਏ ਹਨਾ, ਵੀ ਚੱਲ ਜੇ ਉਹ ਆਪਣੇ ਇੱਕ ਉਹ ਕੀ ਕਹਿੰਦੇ ਆ, ਖਾਦ ਵਾਲਾ ਜਿਹੜਾ ਸਿਸਟਮ ਹੁੰਦਾ, ਗੋਹਾ ਪਾ ਕੇ ਇੱਕ ਗੈਸ ਵੀ ਤਾਂ ਤਿਆਰ ਕਰਦੇ ਆ ਜਿਹੜੀ ਬਾਲਦੇ ਆ, ਗੋਬਰ ਗੈਸ, ਉਹ ਵੀ ਡੰਗਰਾਂ ਦੇ ਗੋਹੇ ਤੋਂ ਤਿਆਰ ਹੋ ਜਾਂਦੀ ਆ।
ਹੂੰ ਹੂੰ। ਗੋਬਰ ਗੈਸ। ਹਾਂ ਹਾਂ, ਉਹ ਥੋੜਾ ਜਿਹਾ ਪ੍ਰੋਜੈਕਟ ਲਾਣਾ ਪੈਂਦਾ।
ਹੂੰ।
ਉਹ ਬਹੁਤ ਵਧੀਆ ਕੰਮ ਦੀ ਚੀਜ਼ ਹੈ ਉਹ ਵੀ, ਜਿਵੇਂ ਗੋਹਾ ਪਾ ਤਿਆ, ਇੱਕ ਤਾਂ ਗੈਸ ਵਰਤ ਲਈ ਉਹਦੇ ਚੋਂ, ਤੇ ਜਿਹੜੀ ਉਹਦੀ ਰਹਿੰਦ ਖੂੰਹਦ ਬਚ ਗਈ, ਉਹਦੇ ਦੇ ਤੱਤ ਜਿਹੜੇ ਜ਼ਮੀਨ ਨੂੰ ਚਾਹੀਦੇ ਆ, ਉਹ ਫੇਰ ਰਹਿ ਜਾਂਦੇ ਆ।
ਹੂੰ। ਬਿਲਕੁਲ। ਹੂੰ। ਉਹ ਫਿਰ ਰਹਿ ਜਾਂਦੇ ਆ।
ਉਹ ਡਬਲ ਫਾਇਦਾ ਹੁੰਦਾ। ਪਰ ਉਹਦੇ ਚ ਐਂ ਆ ਕਿ ਥੋੜਾ ਜਿਹਾ ਆਪਾਂ ਨੂੰ ਮਿਹਨਤ ਕਰਨੀ ਪੈਂਦੀ ਹੈ, ਪ੍ਰੋਜੈਕਟ ਲਾਣਾ ਪੈਂਦਾ, ਹਰ ਰੋਜ਼ ਉਹ ਗੋਹਾ ਘੋਲਣਾ ਪੈਂਦਾ।
ਸਹੀ ਗੱਲ ਹੈ ਜੀ। ਹੂੰ। ਹੂੰ। ਸਹੀ ਗੱਲ ਆ।
ਹਾਂ।
ਅੱਛਾ, ਹੋਰ ਆਪਣੇ ਖਰਚੇ ਕਿਵੇਂ ਵਧੇ ਹੋਏ ਆ, ਤੈਨੂੰ ਕੀ ਲੱਗਦਾ?
ਹੋਰ ਖਰਚੇ ਐ ਲਾ ਲਓ ਵੀ ਜਿਸ ਦਿਨ ਦੀ ਲਾਈਟ ਆਈ ਆ, ਲਾਈਟ ਦੇ ਨਾਲ ਕੱਲੀ ਨਹੀਂ ਆਈ, ਇਹ ਮਸ਼ੀਨਾਂ ਵੀ ਲੈ ਕੇ ਆਈ ਆ।
ਹੂੰ। ਬਿਲਕੁਲ ਬਿਲਕੁਲ, ਮਸ਼ੀਨਾਂ ਤਾਂ ਲਿਆਈ ਆ।
ਹਾਂ, ਤੇ ਮਨੁੱਖ ਐਂ ਆ ਕਿ ਉਹਨੂੰ ਲੱਗਦਾ ਕਿ ਮੈਂ ਵਿਹਲਾ ਹੋਵਾਂ,
ਹਾਂ, ਅੱਜ ਕੱਲ ਇਹ ਸਮੱਸਿਆ ਬੜੀ ਆ, ਮੈਨੂੰ ਤੇਰੀ ਗੱਲ ਤੋਂ ਯਾਦ ਆਈ।
ਐ ਹਾਂ, ਬਟਨ ਦੱਬਾ ਤੇ ਕੰਮ ਹੋ ਜੇ, ਬਸ ਇਸ ਪਾਸੇ ਪੈ ਗਿਆ।
ਹਾਂ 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 ਹਾਂ। ਅੱਜ ਕੱਲ ਹਰ ਬੰਦਾ ਇਹੀ ਕਹਿੰਦਾ ਵੀ ਜਿਹੜਾ ਕੰਮ ਹੈ ਮਸ਼ੀਨ ਨਾਲ ਕਰ ਲਓ।
ਦੇਖੋ, ਪਹਿਲਾਂ ਕੁੰਡੀ ਸੋਟਾ ਚੱਲਦਾ ਸੀਗਾ, ਕੋਈ ਚਟਨੀ ਕੁੱਟਣੀ ਆ, ਕੋਈ ਸਬਜ਼ੀ ਦਾ ਮਸਾਲਾ।
ਬਿਲਕੁਲ। ਤੇ ਕੁੰਡੀ ਸੋਟਾ ਕੱਲਾ ਨਹੀਂ ਚੱਲਦਾ ਸੀ, ਕੁੰਡੀ ਸੋਟੇ ਦੇ ਨਾਲ ਲੱਤਾਂ ਬਾਹਾਂ, ਆਪਣੀਆਂ ਬਾਹਾਂ ਵੀ ਚੱਲਦੀਆਂ ਸੀ।
ਬਾਹਾਂ ਵੀ ਚੱਲਦੀਆਂ ਸੀਗੀਆਂ।
ਆਹ ਆਹ ਵਰਜਿਸ਼ ਹੁੰਦੀ ਸੀ।
ਹਾਂ, ਉਹ ਹਟਾ ਦਿਆ, ਤੇ ਉਹਦੀ ਥਾਂ ਤੇ ਮਿਕਸੀ ਨੇ ਲੈ ਲਈ।
ਹੂੰ। ਹੂੰ। ਬਿਲਕੁਲ।
250-300 ਵਾਟ ਦੇ, ਕੋਈ 500 ਵਾਟ ਦੀ।
ਨਾਲੇ ਤਾਂ ਬਿਜਲੀ ਲੱਗਦੀ ਆ, ਨਾਲੇ ਫਿਰ ਬਾਹਾਂ ਨਹੀਂ ਚੱਲਦੀਆਂ।
ਉਹ ਬਿਜਲੀ ਵੀ ਖਿੱਚਦੀ ਆ। ਤੇ ਜਿਹੜਾ ਪੱਥਰ ਘੁਲਦਾ ਸੀਗਾ ਪਹਿਲਾਂ ਉਹਦੇ 'ਚ, ਉਹ ਘਟ ਗਿਆ।
ਮਸਾਲੇ 'ਚ। ਹੂੰ।
ਲੱਕੜ ਦਾ, ਪੱਥਰ ਦਾ ਆਪਣਾ ਕੋਈ ਰਸਤਾ ਹੁੰਦਾ ਹੀ ਹੋਣਾ ਜਿਹੜਾ ਸਰੀਰ 'ਚ ਜਾਂਦਾ ਆਪਣੇ, ਉਹ ਗਿਆ।
ਬਿਲਕੁਲ ਬਿਲਕੁਲ।
ਇਹਦੇ ਬਾਅਦ ਕੋਈ ਵੀ ਆਪਾਂ ਨੇ ਕੋਈ ਜੂਸ ਬਣਾਉਣਾ, ਕੋਈ ਕੁਛ ਬਣਾਉਣਾ, ਮਿਕਸੀ ਤੇ ਹੀ ਫਿੱਟ ਹੋਈ ਜਾਂਦਾ ਸਾਰਾ ਕੁਝ।
ਹੂੰ, ਬਿਜਲੀ ਨਾਲ ਹੀ ਚੱਲਦਾ ਸਾਰਾ।
ਹਾਂ, ਜਿਹੜਾ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਪਾਥੀਆਂ ਦਾ ਕੰਮ ਹੁਣ ਸਿਲੰਡਰਾਂ ਨੇ ਵਧਾ ਤਿਆ, ਸਿਲੰਡਰ ਦਾ ਖਰਚਾ ਪੈਣ ਲੱਗ ਗਿਆ।
ਹੂੰ।
ਤੇ ਬਿਜਲੀ ਦੇ ਪ੍ਰੋਡਕਟ ਹੁਣ ਤੁਸੀਂ ਕਿੰਨੇ ਇਸ ਘਰ 'ਚ ਦੇਖ ਲਓ, ਇੱਕ ਤੋਂ ਇੱਕ ਚੜ੍ਹ ਕੇ ਆ।
ਹੁਣ ਬਿਜਲੀ ਜੇ ਘੰਟਾ ਕੁ ਨਾ ਆਵੇ, ਐਂ ਲੱਗਦਾ ਸੱਤੇ ਘਰ 'ਚ ਕੁਛ ਹੈ ਹੀ ਨਹੀਂ, ਹੈਨਾ? ਨਾ ਫੋਨ ਚਾਰਜ ਹੁੰਦਾ, ਨਾ ਪ੍ਰੈਸ ਚੱਲਦੀ ਆ, ਤੇ ਨਾ ਕੱਪੜੇ ਧੋਣ ਵਾਲੀ ਮਸ਼ੀਨ ਚੱਲਦੀ ਆ, ਨਾ ਮਿਕਸੀਆਂ ਚੱਲਦੀਆਂ।
ਨਹੀਂ ਜੇ ਨਾ, ਪਹਿਲਾਂ ਖਰਚੇ ਦੀ ਗੱਲ ਕਰ ਲਈਏ ਆਪਾਂ, ਪਹਿਲਾਂ ਖਰਚੇ ਦੀ ਗੱਲ ਕਰ ਲਈਏ ਬਿਜਲੀ ਦਾ।
ਹਾਂ।
ਵਾਸ਼ਿੰਗ ਮਸ਼ੀਨ ਖਿੱਚਦੀ ਆ ਤੇ ਸਭ ਤੋਂ ਵੱਧ ਬਿਜਲੀ ਫੂਕਦਾ ਏਸੀ
ਹੂੰ। ਏਸੀ।
ਗਰਮੀਆਂ 'ਚ,
ਹੂੰ।
ਪੱਖੇ, ਤੇ ਜਦੋਂ ਲਾਈਟ ਚਲੀ ਜਾਵੇ ਫਿਰ ਇਨਵਰਟਰ।
ਹੂੰ। ਹਾਂ।
ਇਨਵਰਟਰ ਤਿਆਰ ਆ।
ਸਹੀ ਗੱਲ ਆ।
ਉਹਨੇ ਜਦੋਂ ਬਿਜਲੀ ਆਣੀ ਨਾਲ ਦੀ ਨਾਲ ਖਿੱਚ ਲੈਣੀ ਆ, ਮਤਲਬ ਕਿ ਲਗਾਤਾਰ ਬਿਜਲੀ ਦਾ ਬਿੱਲ ਬਣ ਰਿਹਾ।
ਹੂੰ। ਵੱਧ ਰਿਹਾ, ਵੱਧ ਰਿਹਾ।
ਸੋ ਹਾਂ
ਇਹ ਸਾਡੇ ਖਰਚੇ ਵਧੇ ਹੋਏ ਆ। ਪਹਿਲੇ ਜ਼ਮਾਨੇ 'ਚ ਕਿਹੜੇ ਏਸੀ ਹੁੰਦੇ ਸੀ?
ਹਾਂ।
ਜਦੋਂ ਗਰਮੀ ਹੋਣੀ, ਮੰਜੀਆਂ ਡਾਹ ਕੇ ਦਰਖਤਾਂ ਥੱਲੇ ਬੈਠ ਜਾਂਦੇ ਸੀ। ਪਰ ਅੱਜ ਕੱਲ੍ਹ ਦੇ ਮਨੁੱਖ ਨੇ ਤਾਂ ਦਰਖਤ ਵੀ ਕੱਟ-ਕੱਟ ਕੇ ਨਾਸ ਮਾਰਤਾ।
ਹਾਂ, ਪਹਿਲੇ ਜ਼ਮਾਨੇ 'ਚ ਇਹ ਵੀ ਇੱਕ ਗੱਲ ਨੋਟ ਕਰਨ ਵਾਲੀ ਆ ਵੀ ਆਬਾਦੀ ਸੀਗੀ ਅੱਜ ਨਾਲੋਂ ਮੇਰੇ ਖਿਆਲ 4-5 ਗੁਣਾ ਘੱਟ ਸੀਗੀ।
ਹੂੰ। ਘੱਟ ਘੱਟ, ਹਾਂ।
ਤੇ ਦਰਖਤ ਸੀਗੇ ਅੱਜ ਅੱਜ ਨਾਲੋਂ ਕਈ ਗੁਣਾ ਜ਼ਿਆਦਾ।
ਜ਼ਿਆਦਾ। ਹੂੰ।
ਤੇ ਹੁਣ ਕੀ ਹੋਇਆ, ਆਬਾਦੀ ਵੱਧ ਗਈ, ਇੱਕ ਤਾਂ ਉਹਨੇ ਜ਼ਮੀਨ ਐਕਵਾਇਰ ਕਰ ਲਈ ਵੀ ਜਿੰਨੇ ਲੋਕ ਆ ਉਹਨਾਂ ਨੇ ਘਰ ਤਾਂ ਬਣਾਉਣੇ ਆ, ਦਰਖਤ ਉਨੇ ਕੱਟ ਤੇ।
ਬਿਲਕੁਲ। ਹੂੰ। ਹੂੰ।
ਸੜਕਾਂ ਚੌੜੀਆਂ ਹੋ ਗਈਆਂ, ਸੜਕਾਂ ਦੇ ਦੁਆਲੇ ਇੰਨੇ ਦਰਖਤ ਹੁੰਦੇ ਸੀਗੇ।
ਅੱਜ ਕੱਲ੍ਹ ਕੱਟੀ ਜਾ ਰਹੇ ਨੇ।
ਸੜਕ ਚੌੜੀ ਕਰਨੀ ਆ, ਹੁਣ ਦੁਨੀਆ ਨੇ ਤਾਂ ਲੰਘਣਾ ਹੀ ਆ, ਉਹ ਦਰਖਤ ਵੱਢਣੇ ਪੈਣੇ ਆ।
ਸਹੀ ਗੱਲ ਆ। ਹੁਣ ਦਰਖਤ ਵੱਢ ਰਹੇ ਨੇ, ਆਕਸੀਜਨ ਵੀ ਘਟ ਰਹੀ ਹੈ।
ਤੇ ਉਸ ਤੋਂ ਬਾਅਦ
ਅੱਛਾ, ਇੱਕ ਗੱਲ ਹੋਰ ਆ, ਆਪਣਾ ਹਵਾ ਪਾਣੀ ਸਾਰਾ ਪ੍ਰਦੂਸ਼ਿਤ ਹੋਇਆ ਪਿਆ ਕਾਫੀ ਹੱਦ ਤੱਕ।
ਹਾਂ ਹਾਂ, ਮੈਂ ਇੱਕ ਗੱਲ ਇਹ ਕਰ ਰਿਹਾ ਕਿ
ਉਹਦੇ ਕਰਕੇ ਆਪਾਂ ਨੂੰ ਖਾਸੀਆਂ ਬਿਮਾਰੀਆਂ ਲੱਗਦੀਆਂ, ਜਿਨ੍ਹਾਂ ਕਰਕੇ ਆਪਾਂ ਨੂੰ ਡਾਕਟਰਾਂ ਕੋਲ ਜਾਣਾ ਪੈਂਦਾ, ਉੱਥੇ ਆਪਣਾ ਖਰਚਾ ਖਾਸਾ ਹੋ ਜਾਂਦਾ।
ਅੱਜ ਕੱਲ੍ਹ ਪਤਾ ਕੀ ਆ, ਹੁਣ ਜਿਹੜਾ ਆਪਣਾ ਪੰਜਾਬ ਆ, ਇਹ ਖੜਾ ਜ਼ਿਆਦਾਤਰ ਖੇਤੀ ਦੇ ਸਿਰ ਤੇ ਆ।
ਹਾਂ। ਹੂੰ। ਬਿਲਕੁਲ।
ਜੇ ਖੇਤੀ 'ਚੋਂ ਪੈਸਾ ਆਉਂਦਾ, ਇਹ ਮਾਰਕੀਟ ਘੁੰਮਦੀ ਆ।
ਹੂੰ।
ਇਸ ਕਰਕੇ ਆਪਾਂ ਖੇਤੀ ਦੀ ਗੱਲ ਜ਼ਿਆਦਾ ਕਰ ਰਹੇ ਹਾਂ।
ਬਿਲਕੁਲ।
ਖੇਤਾਂ ਦੇ ਵਿੱਚ ਕੀ ਆ, ਹੁਣ ਹਰ ਇੱਕ ਦਾ ਮਨ ਆ ਕਿ ਮੇਰੇ ਕੋਲ ਜੇ 1 ਲੱਖ ਰੁਪਇਆ ਸੀ, ਮੈਂ 1.5 ਲੱਖ ਦਾ ਟੀਚਾ ਕਰਨਾ।
ਹੂੰ।
ਜੇ 5 ਲੱਖ ਕਮਾ ਤਾਂ ਮੈਂ ਅਗਲੀ ਫਸਲ ਚੋਂ 7 ਲੱਖ ਕੱਢਣਾ।
ਹਾਂ।
ਸੋ ਇਸ ਤਰ੍ਹਾਂ ਹੀ ਬੜੇ ਨੂੰ ਬੜਾ ਲਾਹਾ, ਛੋਟੇ ਨੂੰ ਛੋਟਾ ਲਾਹਾ, ਉਸ ਪਾਸੇ ਵੱਲ ਦੁਨੀਆ ਤੁਰੀ ਹੋਈ ਆ।
ਛੋਟੇ ਨੂੰ ਛੋਟਾ ਲਾਹਾ। ਤੇ ਜਿਵੇਂ ਹੁਣ ਆਪਾਂ ਫਸਲ 'ਚ ਝਾੜ ਜ਼ਿਆਦਾ ਕੱਢਣਾ ਜਾਂ ਕੁਛ, ਆਪਾਂ ਉਹਨਾਂ 'ਚ ਜ਼ਹਿਰਾਂ ਵੀ ਵਾਧੂ ਪਾਉਂਦੇ ਆ।
ਉਹੀ ਮੈਂ ਗੱਲ ਕਰ ਰਿਹਾ ਨਾ, ਮੇਰਾ ਪੁਆਇੰਟ ਉਹੀ ਆ ਕਿ ਵੱਧ ਪੈਸਾ ਕਮਾਉਣ ਦੇ ਵਾਸਤੇ ਆਪਾਂ ਜਿੱਥੇ ਜਿੰਨੀ ਜ਼ਹਿਰ ਆਪਾਂ ਨੂੰ ਚਾਹੀਦੀ ਹੈ ਖੇਤ 'ਚ ਪਾਣੀ, ਆਪਾਂ ਉਸ ਤੋਂ ਵੱਧ ਪਾਉਣ ਨੂੰ ਤਿਆਰ ਹਾਂ।
ਹਾਂ। ਬਿਲਕੁਲ। ਹੂੰ। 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 ਵੀ ਫਸਲ ਨਿਕਲਣੀ ਚਾਹੀਦੀ ਆ, ਝਾੜ ਆਉਣਾ ਚਾਹੀਦਾ।
ਹਾਂ, ਜ਼ਮੀਨ ਦਾ ਚਾਹੇ ਨੁਕਸਾਨ ਹੁੰਦਾ ਹੋਵੇ, ਮੈਨੂੰ ਇੱਕ ਦੀ ਥਾਂ ਮੈਨੂੰ ਡੇਢ ਬਚਣਾ ਚਾਹੀਦਾ।
ਹੂੰ।
ਹਾਂ, ਅੱਛਾ, ਫਿਰ ਜਿਹੜੀ ਇਹ ਆਪਾਂ ਜ਼ਹਿਰਾਂ ਪਾਉਂਦੇ ਆ, ਛਿੜਕਾਅ ਹੁੰਦਾ, ਇਹ ਫਿਰ ਪਾਣੀ 'ਚ ਵੀ ਘੁਲਦਾ ਥੱਲੇ ਜਾ ਕੇ?
ਹਾਂ। ਹਾਂ। ਇਹ ਤਾਂ ਜੀ ਹਰ ਰੋਜ਼ ਜਦੋਂ ਆਪਾਂ ਪਾਣੀ ਦਿੰਦੇ ਆ ਜ਼ਮੀਨ ਨੂੰ, ਥੋੜਾ ਥੋੜਾ ਕਰਕੇ ਇਹ ਨੀਚੇ ਇਹਨੇ ਰਸ ਰਿਹਾ।
ਹੂੰ। ਵਿੱਚ ਰਸਦਾ ਉਹਦੇ। ਫਿਰ ਉਹ ਸਾਰਾ ਸਬਜ਼ੀਆਂ 'ਚ ਹੋ ਕੇ ਆਪਣੇ ਕੋਲ ਆਉਂਦਾ।
ਹਾਂ, ਤੇ ਕਈ ਜ਼ਿਮੀਂਦਾਰ, ਜਿਵੇਂ ਹੁਣ ਆਪਣੇ ਪੁਰਾਣੇ ਖੂਹ ਸੀਗੇ, ਖੂਹੀਆਂ ਵਾਲੇ, ਨੀਚੇ ਪੱਖਾ ਚੱਲਦਾ ਸੀ ਮੋਟਰ ਵਾਲਾ, ਤੇ ਉਹ ਖੂਹ ਤਾਂ ਖਤਮ ਹੋ ਗਏ।
ਹੂੰ। ਹੂੰ। ਹਾਂ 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 ਹਾਂ। ਬਿਲਕੁਲ।
ਉਹਨਾਂ ਨੇ ਕੀ ਕੀਤਾ ਕਿ ਉਹਨਾਂ ਖੂਹਾਂ ਨੂੰ ਉੱਪਰ ਪੈਪ ਪਾ ਕੇ ਉਹਨੂੰ ਨੀਚੇ ਪਾਣੀ ਕੱਢਣ ਵਾਲਾ ਸਿਸਟਮ ਬਣਾ ਲਿਆ, ਕਿਉਂਕਿ ਉਹਦੇ ਨੀਚੇ ਜਿਹੜਾ ਚੱਲ ਚੱਲ ਕੇ ਨਾ ਜਗ੍ਹਾ ਬਣੀ ਵੀ ਹੁੰਦੀ ਆ ਪਤਾਲ 'ਚ।
ਹੂੰ। ਹੂੰ। ਵੀ ਜਿਹੜਾ ਮੀਂਹ ਦਾ ਪਾਣੀ ਜ਼ਿਆਦਾ ਐਕਸਟਰਾ ਖੇਤਾਂ 'ਚ ਹੁੰਦਾ, ਉਹ ਨੀਚੇ ਜਾਣ ਵਾਸਤੇ।
ਹਾਂ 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 ਹਾਂ।
ਠੀਕ ਹੈ।
ਕਿ ਉਹ ਡਾਇਰੈਕਟ ਪਾਣੀ ਛੱਡ ਦਿੰਦੇ ਆ। ਹੁਣ ਜਿਹੜਾ ਜ਼ਮੀਨ 'ਚ ਜ਼ਹਿਰ ਪਾਇਆ ਹੋਇਆ, ਮੀਂਹ ਪਿਆ, ਉਹ ਪਾਣੀ 'ਚ ਘੁਲਿਆ, ਉਹਨੇ ਜਦੋਂ ਡਾਇਰੈਕਟ ਨੀਚੇ ਜਾਣਾ, ਉਹ ਜ਼ਹਿਰੀਲਾ ਪਾਣੀ ਸਾਰੀ ਪਤਾਲ 'ਚ ਤਾਂ ਫੈਲੇਗਾ ਨਾ ਪੱਤਨ 'ਚ।
ਹੂੰ। ਹੂੰ। ਬਿਲਕੁਲ ਬਿਲਕੁਲ, ਨੀਚੇ ਜਾਊਗਾ, ਠੀਕ ਹੈ।
ਸੋ ਉਹੀ ਪਾਣੀ, ਜਿਹੜੀ ਜ਼ਹਿਰ ਇੱਕ ਵਾਰੀ ਚਲੀ ਗਈ, ਉਹਦੇ ਕਿਤੇ ਨਾ ਕਿਤੇ 'ਚ ਘੁਲਣਾ ਤਾਂ ਹੈਗਾ ਹੀ ਆ।
ਹੂੰ।
ਜਦੋਂ ਆਪਾਂ ਆਪਾਂ ਪੀਂਦੇ ਆ ਉਸ ਤੋਂ ਨੀਚੇ ਵਾਲੇ ਪੱਤਨ ਦਾ ਪਾਣੀ, ਘੁਲਦੀ ਦਾ ਆਖਰ ਨੂੰ ਕੋਈ ਤੁਪਕਾ ਤਾਂ ਉੱਥੇ ਵੀ ਜਾਂਦਾ ਹੋਊਗਾ।
ਬਿਲਕੁਲ ਬਿਲਕੁਲ। ਹੂੰ। ਉਹ ਮਿਕਸ ਹੋ ਕੇ ਆਪਣੇ ਕੋਲ ਹੀ ਆਉਂਦਾ, ਕਹਿਣ ਦਾ ਭਾਵ।
ਹਾਂ, ਉਹ ਜ਼ਹਿਰ ਆਪਣੇ ਕੋਲ ਹੀ ਆਊ।
ਹੂੰ।
ਉਹ ਕੁਦਰਤ ਦਾ ਨਿਯਮ ਆ ਕਿ ਜਿਹੜੀ ਚੀਜ਼ ਆਪਾਂ ਉਹਨੂੰ ਦੇਵਾਂਗੇ, ਉਹ ਤੁਹਾਨੂੰ ਮੋੜ ਕੇ ਦਊਗੀ, ਉਹਦਾ ਅਸਰ ਤੁਹਾਡੇ ਤੇ ਆਊਗਾ।
ਉਹੀ ਵਾਪਸ ਮਿਲੂਗੀ। ਬਿਲਕੁਲ ਬਿਲਕੁਲ। ਹੂੰ।
ਇਸ ਤਰ੍ਹਾਂ ਆਪਾਂ ਕਈਆਂ ਦਾ ਇਹ ਹੁੰਦਾ ਕਿ ਅਸੀਂ ਤਾਂ ਜੀ ਦੇਖੋ ਤੰਦਰੁਸਤ ਰਹਿਣਾ, ਅਸੀਂ ਤਾਂ ਆਰਗੈਨਿਕ ਖੇਤੀ ਕਰਦੇ ਹਾਂ।
ਹੂੰ। ਹਾਂ, ਆਪਣੇ ਲਈ ਥੋੜੀ ਜਗ੍ਹਾ ਰੱਖੀ ਹੁੰਦੀ ਹੈ ਖੇਤ 'ਚ ਵੀ ਆਰਗੈਨਿਕ ਕਰਨੀ ਆ, ਆਪਣੇ ਘਰ ਵਾਸਤੇ ਲਾਣੀ ਆ।
ਹਾਂ ਹਾਂ, ਕਿ ਉੱਥੇ ਜ਼ਹਿਰ ਨਹੀਂ ਸੀ ਪਾਣੀ, ਅਸੀਂ ਰਾਖ ਦਾ ਛਿੜਕਾਅ ਕਰਕੇ ਕੰਟਰੋਲ ਕਰਨਾ, ਜਾਂ ਕਈ ਹੋਰ ਤਰ੍ਹਾਂ ਕੋਈ ਨਿੰਮ ਦੀ ਪਾਣੀ ਪੂਣੀ ਜਾਂ ਉਹ ਕਰਕੇ ਉਹਦੇ ਨਾਲ ਕੰਟਰੋਲ ਕਰਨ ਦੇ ਆ।
ਹੂੰ। ਹੂੰ। ਹਾਂ ਹਾਂ ਹਾਂ।
ਪਰ ਆਪਾਂ ਅਨਾਜ ਕੰਟਰੋਲ ਕਰ ਲਾਂਗੇ, ਜਿਹੜਾ ਜ਼ਹਿਰ ਪਾਣੀ 'ਚ ਚਲਾ ਗਿਆ, ਉਹਨੂੰ ਪਾਣੀ 'ਚੋਂ ਕਿਵੇਂ ਕੱਢ ਲਾਂਗੇ?
ਹੂੰ। ਹੂੰ। ਹੂੰ।
ਜਿਹੜਾ ਪ੍ਰਦੂਸ਼ਣ ਆਪਾਂ ਹਵਾ 'ਚ ਘੋਲ ਲਿਆ,
ਉਹ ਨਹੀਂ ਕੱਢ ਸਕਦੇ।
ਕੋਈ ਜ਼ਹਿਰ ਪਾਤੀ, ਜ਼ਹਿਰ ਕਿਉਂਕਿ ਜਿਹੜੀ ਆਪਾਂ ਪਾਉਂਦੇ ਆ ਉਹਦੇ ਘੁਲ ਕੇ ਉੱਪਰ ਵੀ ਜਾਂਦੀ ਆ।
ਹੂੰ।
ਨਾਈਟ੍ਰੋਜਨ ਪਾਉਂਦੇ ਆ ਜਾਂ ਕੋਈ ਡਾਈ ਪਾਉਂਦੇ ਆ, ਕੋਈ ਹੋਰ ਕੋਈ ਐਗਰੀਕਲਚਰਲ ਆਪਾਂ ਕੁਝ ਵੀ ਪੌਦਿਆਂ 'ਚ ਪਾਉਂਦੇ ਆ, ਉਹ ਹਵਾ 'ਚ ਵੀ ਘੁਲਦਾ ਕੁਛ।
ਹੂੰ। ਬਿਲਕੁਲ।
ਸੋ ਹਵਾ 'ਚੋਂ ਨਹੀਂ ਕੱਢਿਆ ਜਾ ਸਕਦਾ, ਉਹਨੂੰ ਕੁਦਰਤ ਹੀ ਸਾਫ਼ ਕਰੇਗੀ।
ਹੂੰ। ਤੇ ਹੁਣ ਪੁਆਇੰਟ ਇਹ ਆ ਕਿ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਪ੍ਰਦੂਸ਼ਿਤ ਹੋ ਰਹੀਆਂ ਨੇ, ਚਾਹੇ ਹਵਾ ਲਾ ਲਓ, ਪਾਣੀ ਲਾ ਲਓ, ਹਨਾ, ਆਪਣਾ ਵਾਤਾਵਰਨ ਲਾ ਲਓ, ਇਹਦਾ ਅਸਰ ਬੰਦੇ ਤੇ ਹੁੰਦਾ, ਆਪਣੀ ਸਿਹਤ ਤੇ ਹੁੰਦਾ।
ਹੂੰ। ਹੂੰ। ਹਾਂ ਹਾਂ ਹਾਂ। ਸਾਰਿਆਂ ਤੇ ਹੋਊਗਾ। ਹੂੰ।
ਆਪਣੀ ਸਿਹਤ ਤੰਦਰੁਸਤ ਨਹੀਂ ਰਹਿਣੀ, ਤੇ ਜੇ ਅਸੀਂ ਬਿਮਾਰ ਹੋਵਾਂਗੇ, ਫਿਰ ਉਹੀ ਗੱਲ ਖਰਚੇ ਤੇ ਆ ਗਈ ਮੁੜ ਕੇ।
ਹਾਂ।
ਫਿਰ ਸਾਡੇ ਐਕਸ-ਰੇ ਹੋਣਗੇ, ਹਨਾ, ਟਰੀਟਮੈਂਟ ਹੋਊਗਾ, ਦਵਾਈਆਂ ਖਾਣੀਆਂ ਪੈਣੀਆਂ। ਤੇ ਜੇ ਆਪਾਂ ਦਵਾਈਆਂ ਖਾਂਦੇ ਆ, ਤੁਹਾਨੂੰ ਪਤਾ ਜੀ, ਦਵਾਈਆਂ ਫਿਰ ਆਪਾਂ ਨੂੰ ਆਦਤ ਬਣ ਜਾਂਦੀ ਆ।
ਹੁਣ ਤੁਸੀਂ ਲਾ ਲਓ ਘਰਾਂ ਦੇ ਵਿੱਚ, ਜੇ ਘਰ 'ਚ 6 ਜੀ ਆ, ਤਾਂ 3 ਜੀ ਐਸੇ ਹੋਣਗੇ ਜਿਨ੍ਹਾਂ ਨੂੰ ਕਿਸੇ ਨੂੰ ਕੋਈ ਸ਼ੂਗਰ ਹੋਏਗੀ, ਕਿਸੇ ਨੂੰ ਕੋਈ ਥਾਇਰਾਇਡ ਵਾਧਾ ਘਟਦਾ ਹੋਊਗਾ, ਕਿਸੇ ਨੂੰ ਕੋਈ ਸਿਰ ਦਰਦ, ਕਿਸੇ ਨੂੰ ਕੋਈ ਸਟਰੈਸ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ।
ਹੂੰ। ਬਿਲਕੁਲ। ਹੂੰ। ਹੂੰ।
ਬਿਲਕੁਲ ਬਿਲਕੁਲ ਬਿਲਕੁਲ।
ਕੋਈ ਜੀ ਐਸਾ ਵੀ ਹੋਏਗਾ ਜਿਹਦੇ ਗੋਡੇ ਜਵਾਬ ਦੇਗੇ। ਵੱਡੇ ਵੱਡੇ ਬਜ਼ੁਰਗਾਂ 'ਚ ਜ਼ਿਆਦਾਤਰ ਇਹ। ਸੋ ਇਹ ਬਿਮਾਰੀਆਂ ਆਪਾਂ ਨੂੰ ਉਮਰ ਤੋਂ ਪਹਿਲਾਂ ਕਿਉਂ ਆ ਜਾਂਦੀਆਂ?
ਇੱਕ ਗੱਲ ਇਹਨਾਂ ਦੀ ਇਹ ਵੀ ਆ ਕਿ ਆਪਾਂ ਮਸ਼ੀਨਾਂ ਨਾਲ ਕੰਮ ਕਰਨ ਦੇ ਆਦੀ ਹੋ ਚੁੱਕੇ ਆ।
ਉਹ ਤਾਂ ਚਲੋ ਹੈ।
ਆਪਾਂ ਸਰੀਰ ਨਹੀਂ ਚਲਾਉਂਦੇ ਹੁਣ।
ਉਹ ਤਾਂ ਹੈਗੀ ਆ ਵੀ ਇਹ ਚੀਜ਼ਾਂ ਵੀ ਸਰੀਰ ਨੂੰ ਬਹੁਤ ਹੱਦ ਤੱਕ, ਜਿਹੜੀ ਬਿਮਾਰੀ ਮੈਨੂੰ 40 ਸਾਲ ਚ ਆਣੀ ਆ, ਉਹ 30 ਚ ਆ ਰਹੀ ਆ। ਜਿਹੜੀ 60 ਚ ਆਣੀ ਆ, ਉਹ 50 ਚ ਆ ਗਈ।
ਕਿਉਂਕਿ ਤੁਸੀਂ ਪਹਿਲਾਂ ਹੀ ਕੰਮ ਕਰਨਾ ਖਤਮ ਕਰਤਾ। ਹਰ ਗੱਲ ਦੇਖੋ, ਪਹਿਲਾਂ ਆਪਾਂ ਸਾਈਕਲ ਚਲਾਉਂਦੇ ਸੀ, ਹੁਣ ਤੁਸੀਂ ਕਹੋਗੇ ਜਿਸ ਤਾਂ ਗੱਡੀ ਬਿਨਾਂ ਘਰੋਂ ਹੀ ਨਹੀਂ ਨਿਕਲਣਾ, ਗੋਡੇ ਕਿੱਥੇ ਚੱਲਣਗੇ ਤੁਹਾਡੇ? ਹੁਣ ਜੇ ਬੀਬੀਆਂ ਦੀ ਗੱਲ ਕਰੀਏ, ਪਹਿਲਾਂ ਹੱਥ ਨਾਲ ਕੱਪੜੇ ਧੋਂਦੀਆਂ ਸੀ, ਵਰਜਿਸ਼ ਕਿੰਨੀ ਹੁੰਦੀ ਸੀ ਆਪਣੀ, ਹਨਾ? ਆਹ ਬਾਹਾਂ ਦੀ ਜਦੋਂ ਥਾਪੀ ਨਾਲ ਕੱਪੜੇ ਧੋਣੇ ਆ, ਜਦੋਂ ਨਿਚੋੜਨੇ ਆ ਤਾਂ ਕੱਲੀ ਕੱਲੀ ਉਂਗਲੀ ਦੀ ਪ੍ਰੈਕਟਿਸ ਹੁੰਦੀ ਆ। ਅੱਜ ਕੱਲ ਸਿੱਧੇ ਕੱਪੜੇ ਸਿੱਟੇ, ਬਲਕਿ ਨਿਚੋੜਨਾ ਵੀ ਗਿਆ, ਇੱਧਰੋਂ ਕੱਢੇ ਮਸ਼ੀਨ ਚੋਂ ਕੱਪੜੇ, ਇੱਧਰ ਪਾਤੇ ਤੇ ਸੁੱਕ ਕੇ ਹੀ ਬਾਹਰ ਆਉਂਦੇ ਨੇ। ਸੋ ਇਹ ਸਾਡੀ ਜਿਹੜੀ ਐਕਸਰਸਾਈਜ਼ ਹੈ ਜਮਾਂ ਖਤਮ ਹੋਈ ਪਈ ਆ ਤੇ ਅਸੀਂ ਸਰੀਰ ਚਲਾਉਣ ਲਈ ਆਪਣਾ ਜਿੰਮ ਦਾ ਸਹਾਰਾ ਲੈਂਦੇ ਆ। ਜਿੰਮ 'ਚ ਅਸੀਂ ਕੀ ਕਰਦੇ ਆ? ਉੱਥੇ ਵੀ ਤਾਂ ਅਸੀਂ ਆਪਣਾ ਜਿਹੜਾ ਹੈਗਾ ਸਰੀਰ ਚਲਾਉਂਦੇ ਆ, ਹੋਰ ਤਾਂ ਕੁਝ ਨਹੀਂ ਕਰਦੇ।
ਗੱਲ ਤਾਂ ਉਹੀ ਆ ਕਿ ਖੂਨ ਦਾ ਸਰਕਲ ਚਲਾ ਕੇ ਆਉਂਦੇ ਆ ਬਸ ਉੱਥੇ ਤੇਜ਼ ਕਰਕੇ।
ਬਿਲਕੁਲ, ਜੇ ਉਹੀ ਅਸੀਂ ਘਰੇ ਕੰਮ ਕਰਕੇ ਚਲਾ ਲਈਏ, ਮਸ਼ੀਨਾਂ ਦਾ ਖਹਿੜਾ ਛੱਡ ਕੇ।
ਇੱਕ ਟਾਈਮ ਬੜਾ ਬਚਦਾ, ਪੈਸਾ ਬਚਦਾ ਤੇ ਸਟ੍ਰੈਸ ਘਟਦੀ ਆ।
ਹੂੰ ਹੂੰ ਬਿਲਕੁਲ। ਹੁਣ ਜੇ ਗੱਲ ਕਰੀਏ ਆਪਾਂ, ਪਹਿਲਾਂ ਗੱਡਿਆਂ ਤੇ ਹਨਾ, ਰੇੜਿਆਂ ਤੇ ਆਹ ਸਾਰਾ ਸਮਾਨ ਖੇਤੀ ਦਾ ਐਵੇਂ ਹੀ ਜਾਂਦਾ ਸੀਗਾ।
ਹੂੰ
ਆਪਣੇ ਬੋਝ ਹੋ ਗਏ, ਕੋਈ ਰੇਹ ਸਪਰੇਅ ਹੋ ਗਈ, ਜੋ ਵੀ ਹੋ ਗਿਆ, ਆਪਾਂ ਖੇਤ 'ਚ ਜਿਹੜਾ ਮਟੀਰੀਅਲ ਲੈ ਕੇ ਜਾਂਦੇ ਆ, ਗੱਡਿਆਂ ਤੇ ਰੱਖ ਕੇ ਲੈ ਜਾਂਦੇ ਸੀ।
ਹੂੰ ਹੂੰ
ਗੱਡਿਆਂ ਦੇ ਆਪਾਂ ਨੂੰ ਕਿੰਨੇ ਕੁ ਖਰਚ ਸੀ, ਆਪਾਂ ਬਲਦ ਰੱਖੇ ਹੁੰਦੇ ਸੀ।
ਹੂੰ।
ਪਹਿਲਾਂ ਕਹਿਣ ਦਾ ਭਾਵ ਬੰਦੇ ਬਹੁਤ ਜ਼ਿਆਦਾ ਨੇਚਰ ਦੇ ਨਾਲ ਜੁੜੇ ਹੋਏ ਸੀ, ਸਾਦਗੀ ਪਸੰਦ, ਆਪਣਾ ਡੀਜ਼ਲ ਪੈਟਰੋਲ ਦਾ ਖਰਚਾ ਜਮਾ ਖਤਮ। ਅੱਛਾ, ਜੇ ਡੀਜ਼ਲ ਪੈਟਰੋਲ ਨਾਲ ਗੱਡੀਆਂ ਚੱਲਦੀਆਂ ਤਾਂ ਉਹ ਵਾਤਾਵਰਨ 'ਚ ਵੀ ਤੁਹਾਨੂੰ ਪਤਾ ਹੀ ਹੈ ਫਿਰ ਧੂੰਆਂ ਨਿਕਲਦਾ, ਇਹ ਪ੍ਰਦੂਸ਼ਿਤ ਹੁੰਦਾ।
ਬਹੁਤ ਇੰਨਾ ਧੂੰਆਂ ਘੁਲਦਾ, ਮੈਂ ਕਿਹਾ ਵਾਤਾਵਰਨ 'ਚ। ਤੁਸੀਂ ਉਹ ਥਾਵਾਂ ਤੇ ਜਾ ਕੇ ਦੇਖੋ, ਜਿਵੇਂ ਕੋਈ ਪਹਾੜੀ ਏਰੀਆ ਹੋਇਆ ਕੁਛ, ਜਿੱਥੇ ਪ੍ਰਦੂਸ਼ਣ ਨਹੀਂ ਹੈਗਾ, ਉੱਥੇ ਅਸਮਾਨ ਨੀਲਾ ਹੁੰਦਾ ਬਿਲਕੁਲ।
ਉੱਥੇ ਉੱਥੇ ਬੜਾ ਸਕੂਨ ਮਿਲਦਾ। ਹੂੰ।
ਸੋ ਅਸਮਾਨ ਤੋਂ ਹੀ ਅੰਦਾਜ਼ਾ ਲਾ ਸਕਦੇ ਹਾਂ ਕਿ ਪ੍ਰਦੂਸ਼ਣ ਕਿੰਨਾ ਹੈ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਅੱਜ ਕੱਲ ਇੱਕ ਜਿਹੜੇ ਸਾਡੇ ਖਰਚੇ ਵਧੇ ਹੋਏ ਨੇ, ਜਿੱਥੇ ਤੱਕ ਮੈਨੂੰ ਲੱਗਦਾ, ਅਸੀਂ ਦੇਖੋ ਦੇਖੀ ਦੁਨੀਆ ਦੇ ਮਗਰ ਤੁਰੇ ਫਿਰਦੇ ਹਾਂ।
ਹੂੰ।
ਸ਼ੋਸ਼ੇਬਾਜ਼ੀ 'ਚ ਇੰਨੇ ਕੁ ਪੈ ਚੁੱਕੇ ਆ ਕਿ ਜੇ ਗਵਾਂਢੀ ਨੇ ਦੋ ਕਮਰੇ ਪਾਏ ਆ ਨਾ, ਅਸੀਂ ਤਿੰਨ ਮੰਜ਼ਲੀ ਕੋਠੀ ਪਾਣੀ ਆ।
ਤੇ ਚਾਰ ਪਾਣੇ ਆ। ਹਾਂ।
ਚਾਰ ਕਮਰਿਆਂ 'ਚ ਵੀ ਨਹੀਂ ਅੱਜ ਸਾਡਾ ਸਰਦਾ।
ਹੂੰ
ਠੀਕ ਹੈ, ਜੇ ਕੋਈ ਰਿਸ਼ਤੇਦਾਰੀ 'ਚ ਕਿਸੇ ਨੇ 4 ਲੱਖ ਲਾ ਕੇ ਵਿਆਹ ਕੀਤਾ ਤਾਂ ਅਸੀਂ 40 ਲੱਖ ਲਾਣਾ।
ਹੂੰ।
ਜੇ ਕਿਸੇ ਰਿਸ਼ਤੇਦਾਰ ਨੇ ਮੁੰਡਾ ਬਾਹਰ ਭੇਜਤਾ, ਅਸੀਂ ਦੋਏ ਭੇਜਣੇ ਆ ਵੀ ਉਹ ਤੋਂ ਜ਼ਿਆਦਾ ਕਮਾ ਲਈਏ।
ਮੈਂ ਦੋਏ ਭੇਜਣੇ ਆ। ਹਾਂ।
ਹੈ ਜਮਾਂ ਹੀ ਹੱਦ ਹੋਈ ਪਈ ਆ।
ਸੋ ਕਮਾਈ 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 ਕਮਾਈ, ਆਪਾਂ ਦੇ ਕਮਾਈ ਪਿੱਛੇ ਦੌੜਦੇ ਆ। ਕਮਾਈ ਦਾ ਮੇਨ ਮਕਸਦ ਕੀ ਆ ਜੇ ਆਪਾਂ ਦੇਖੀਏ? ਐਸ਼ ਕਰਨੀ।
ਆਪਾਂ ਐਸ਼ ਕਰਨੀ।
ਐਸ਼ ਕਾਹਦੇ ਨਾਲ ਹੋਏਗੀ?
ਪੈਸੇ ਨਾਲ, ਸਰੀਰ ਨਾਲ।
ਸਰੀਰ ਨਾਲ ਹੋਏਗੀ।
ਹੂੰ
ਪੈਸਾ ਤਾਂ ਕਈ ਲੋਕ ਐਸੇ ਆ ਜਿਨ੍ਹਾਂ ਕੋਲ ਪਿਆ, ਪਰ ਉਹ ਖਾ ਨਹੀਂ ਸਕਦੇ।
ਹੂੰ। ਨਹੀਂ, ਆਪਣੇ ਲੋਕ ਤਾਂ ਇਹੀ ਸੋਚਦੇ ਆ ਨਾ ਵੀ ਪੈਸੇ ਨਾਲ ਐਸ਼ ਹੋਊਗੀ, ਆਪਾਂ ਪਹਿਲਾਂ ਪੈਸਾ ਇਕੱਠਾ ਕਰ ਲਈਏ, ਸਰੀਰ ਤੇ ਤਾਂ ਧਿਆਨ ਹੀ ਨਹੀਂ ਦਿੰਦੇ।
ਹੂੰ। ਕਈ ਕਰੋੜਾਂਪਤੀ ਐਸੇ ਬੰਦੇ ਵੀ ਹੈ ਦੁਨੀਆ 'ਚ ਜਿਨ੍ਹਾਂ ਕੋਲ ਖਾਣੇ ਚੀਜ਼ਾਂ ਦੀ ਕਮੀ ਨਹੀਂ ਹੈਗੀ, ਪਰ ਉਹਨਾਂ ਦੇ ਪਚਦਾ ਨਹੀਂ।
ਸਹੀ ਗੱਲ ਆ।
ਉਹਨਾਂ ਕੋਲ ਬੈੱਡ ਬੜੇ ਵਧੀਆ ਨੇ, ਏਸੀ ਲੱਗੇ ਹੋਏ ਆ, ਪਰ ਨੀਂਦ ਨਹੀਂ ਆਉਂਦੀ।
ਬਿਲਕੁਲ।
ਸੋ ਪੈਸੇ ਨਾਲ ਐਸ਼ ਨਹੀਂ ਹੁੰਦੀ, ਐਸ਼ ਹੋਏਗੀ ਤੰਦਰੁਸਤ ਸਰੀਰ ਦੇ ਨਾਲ। ਤੰਦਰੁਸਤ ਸਰੀਰ ਪਹਿਲਾਂ ਚਾਹੀਦਾ, ਪੈਸਾ ਵੀ ਜ਼ਰੂਰੀ ਆ, ਪਰ ਪੈਸਾ ਸਾਰਾ ਕੁਝ ਨਹੀਂ ਹੈਗਾ। ਸੋ ਸਰੀਰ ਤੰਦਰੁਸਤ ਰੱਖਣ ਲਈ ਇੱਕ ਤਾਂ ਆਪਾਂ ਨੂੰ ਜ਼ਹਿਰਾਂ ਕੰਟਰੋਲ, ਦੂਜਾ ਪ੍ਰਦੂਸ਼ਣ ਘੱਟ ਕਰੀਏ, ਹਰਿਆਲੀ ਲਈਏ, ਦਰਖਤ ਲਗਾਈਏ।
ਵਾਤਾਵਰਨ ਸ਼ੁੱਧ।
ਜੇ ਆਪਾਂ ਨਹੀਂ ਵਰਤਾਂਗੇ, ਆਪਣੇ ਬੱਚੇ ਵਰਤਣਗੇ ਜਾਂ ਹੋਰ।
ਇੱਕ ਗੱਲ ਇਹ ਵੀ ਆ, ਆਪਾਂ ਕਈ ਵਾਰੀ ਕਹਿ ਦਿੰਦੇ ਆ, ਆਪਾਂ ਸਾਰੇ ਹੀ ਕਹਿੰਦੇ ਆ ਜੀ ਰੁੱਖ ਲਾਓ, ਰੁੱਖ ਲਾਓ, ਆਮ ਗੱਲ ਹੁੰਦੀ ਆ, ਹਨਾ? ਹਰ ਕੋਈ ਕਹਿੰਦਾ ਰੁੱਖ ਲਾਓ। ਕਈ ਬੰਦੇ ਇਹ ਕਹਿੰਦੇ ਆ, ਕਹਿੰਦੇ ਲੈ ਜਦੋਂ ਤੱਕ ਇਹ ਰੁੱਖ ਵੱਡਾ ਹੋਣਾ, ਅਸੀਂ ਕਿਹੜਾ ਬਚਣਾ, ਸਾਨੂੰ ਕੀ ਫਾਇਦਾ ਇਹਨਾਂ ਰੁੱਖਾਂ ਦਾ।
ਜੇ ਭਲਾ ਉਹਨਾਂ ਨੂੰ ਪੁੱਛੀਏ ਕਿ ਜਿਹੜੇ ਪਹਿਲੇ ਰੁੱਖ ਲਗਾਏ ਹੋਏ ਆ, ਉਹ ਵੀ ਤਾਂ ਕਿਸੇ ਨੇ ਲਾਏ ਆ।
ਉਹ ਵੀ ਤਾਂ ਕਿਸੇ ਨੇ ਲਾਏ ਨੇ।
ਜੇ ਉਹ ਇਹ ਸੋਚਦੇ, ਫਿਰ ਅੱਜ ਅਸੀਂ ਕੀ ਕਰਦੇ ਹੁੰਦੇ?
ਅੱਜ ਫਿਰ ਇੱਕ ਵੀ ਰੁੱਖ ਨਹੀਂ ਹੋਣਾ ਸੀ।
ਅਸੀਂ ਸਾਹ ਤੋਂ ਤੜਫਦੇ ਹੁੰਦੇ ਜੇ ਅੱਜ ਉਹ ਰੁੱਖ ਨਾ ਹੁੰਦੇ।
ਇਸੀ ਕਰਕੇ ਸਾਨੂੰ ਵੀ ਰੁੱਖ ਲਾਣੇ ਚਾਹੀਦੇ ਨੇ, ਜਿੱਥੇ ਵੀ ਅਸੀਂ ਲਾ ਸਕਦੇ ਹਾਂ, ਜਿੰਨੀ ਵੀ ਸਾਡੀ ਸਪੇਸ ਹੈਗੀ ਆ, ਜਗ੍ਹਾ ਹੈਗੀ ਆ, ਕਿਉਂਕਿ ਜੇ ਸਾਨੂੰ ਉਹਦਾ ਫਾਇਦਾ ਨਹੀਂ ਹੋਊਗਾ ਤਾਂ ਆਉਣ ਵਾਲੇ ਬੱਚਿਆਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਤਾਂ ਹੋਊਗਾ। 5 ਸਾਲ, 7 ਸਾਲ ਤੱਕ ਉਹਨਾਂ ਰੁੱਖਾਂ ਨੇ ਵੱਡੇ ਹੋ ਜਾਣਾ।
ਜਿਵੇਂ ਸਾਨੂੰ ਹੋ ਰਿਹਾ।
ਜਿਹੜੇ ਹੁਣ ਅਸੀਂ ਦੇਖ ਰਹੇ ਹਾਂ ਰੁੱਖ, ਕਿੰਨੇ ਵੱਡੇ ਵੱਡੇ ਰੁੱਖ ਨੇ, ਪਿੱਪਲ ਨੇ, ਕਿਤੇ ਬੋਹੜ ਨੇ, ਹਨਾ, ਕਿਤੇ ਕੋਈ ਰੁੱਖ ਹੁੰਦਾ, ਕਿਤੇ ਕੋਈ, ਉਹ ਵੀ ਤਾਂ ਕਿਸੇ ਨੇ ਲਾਏ ਨੇ। ਅੱਜ ਅਸੀਂ ਜਦੋਂ ਉਹਨਾਂ ਦੀ ਛਾਂ 'ਚ ਖੜਦੇ ਹਾਂ, ਅਸੀਂ ਕਿੰਨਾ ਸੋਚਦੇ ਹਾਂ, ਕਿੰਨੀਆਂ ਉਹਨਾਂ ਨੂੰ ਦੁਆਵਾਂ ਦਿੰਦੇ ਹਾਂ ਕਿ ਕਿੰਨੀ ਸੋਹਣੀ ਛਾਂ ਹੈ, ਹਨਾ, ਜਿਹਨੇ ਵੀ ਲਾਇਆ ਉਹ ਭਲਾ ਹੋਵੇ ਉਹਦਾ, ਹੈਨਾ। ਸੋ ਇਹ ਸਾਰੀਆਂ ਚੀਜ਼ਾਂ ਕਰਕੇ ਅਸੀਂ ਖਰਚੇ ਨੂੰ ਕੰਟਰੋਲ ਕਰ ਸਕਦੇ ਹਾਂ। ਹੁਣ ਤੁਸੀਂ ਕਹੋਗੇ ਅਸੀਂ ਗੱਲ ਖਰਚੇ ਦੀ ਕਰ ਰਹੇ ਹਾਂ, ਅਸੀਂ ਰੁੱਖਾਂ 'ਚ ਜਾ ਕੇ ਵੜ ਗਏ।
ਕਿਉਂਕਿ ਖਰਚੇ ਤਾਂ ਇਹ
ਖਰਚੇ ਸਾਡੇ ਹੁੰਦੇ ਤਾਂ ਹੀ ਨੇ, ਹਨਾ ਸੱਤੇ, ਤਾਂ ਹੀ ਹੁੰਦੇ ਨੇ ਖਰਚੇ ਜਦੋਂ ਸਾਡਾ ਵਾਤਾਵਰਨ ਖਰਾਬ ਹੈ, ਸਾਨੂੰ ਬਿਮਾਰੀਆਂ ਲੱਗ ਰਹੀਆਂ ਨੇ, ਸਾਡੀਆਂ ਬਿਮਾਰੀਆਂ
ਬਿਮਾਰੀਆਂ ਦੇ ਖਰਚੇ ਇਸ ਤਰ੍ਹਾਂ ਰੁਕ ਸਕਦੇ ਆ ਜੇ ਸਾਰੇ ਰਲ ਮਿਲ ਕੇ ਹੰਬਲਾ ਮਾਰਨ।
ਕਿਉਂਕਿ ਬਿਮਾਰੀ ਦਾ ਖਰਚਾ ਇੱਕ ਇਹੋ ਜਿਹਾ ਹੁੰਦਾ ਹੈ, ਦੇਖ ਆਪਾਂ ਵਿਆਹ ਤੇ ਵੀ ਘੱਟ ਪੈਸਾ ਲਾ ਕੇ ਸਾਰ ਸਕਦੇ ਹਾਂ, ਘਰ 'ਚ ਵੀ ਛੋਟੇ 'ਚ ਗੁਜ਼ਾਰਾ ਕਰ ਲਾਂਗੇ। ਜੇ ਬੰਦਾ ਮੰਜੇ ਤੇ ਪਿਆ, ਉਹਦਾ ਇਲਾਜ ਕਰਾਏ ਬਿਨਾਂ ਗੁਜ਼ਾਰਾ ਨਹੀਂ ਹੁੰਦਾ।
ਹਾਂ, ਕਈ ਐਸੇ ਹੁੰਦੇ ਆ ਕਿ ਸਟੰਟ ਪੈਣੇ ਆ ਜੀ, ਅਟੈਕ ਆ ਗਿਆ ਬੱਚੇ।
ਹੁਣ ਇਹ ਬਿਮਾਰੀਆਂ ਇੰਨੀਆਂ ਮਹਿੰਗੀਆਂ ਇਲਾਜ ਹੋਇਆ ਪਿਆ, ਹਨਾ, ਬੰਦੇ ਤੇ ਖੜੇ ਖੜਾਏ ਤੇ ਲੱਖ ਰੁਪਇਆ ਲੱਗ ਜਾਂਦਾ।
ਆਹੋ, ਅਟੈਕ ਮਿੰਟ 'ਚ ਹੋ ਜਾਂਦਾ, ਪਤਾ ਨਹੀਂ ਕਹਿੰਦੇ ਡਾਕਟਰ ਕਹਿੰਦੇ 10 ਲੱਖ ਲਾਓ, 5 ਲੱਖ ਲਾਓ ਜੀ, ਨਹੀਂ ਬੰਦਾ ਨਹੀਂ ਬਚਦਾ।
ਮਿੰਟ 'ਚ ਹੋ ਜਾਂਦਾ।
ਸੋ ਲਾਣੇ ਪੈਣੇ ਆ।
ਬਿਲਕੁਲ।
ਸੋ ਇਹ ਅਟੈਕ ਵਗੈਰਾ ਕਿਉਂ ਹੁੰਦੇ ਆ? ਇੱਕ ਤਾਂ ਵਰਜਿਸ਼ ਘਟਾਤੀ, ਟੈਨਸ਼ਨਾਂ ਵਧਾਤੀਆਂ।
ਬਿਲਕੁਲ।
ਉਹਦੇ ਨਾਲ
ਜੇ ਘਰ 'ਚ ਚਾਰ ਬੰਦੇ ਨੇ, ਇੱਕ ਦੂਜੇ ਦੀ ਗੱਲ ਚਾਰੋਂ ਨਹੀਂ ਸੁਣਦੇ।
ਉਹੀ ਆ, ਉਹਨਾਂ ਦੇ ਆਪਣੇ ਆਪਣੇ ਕੰਮ ਜ਼ਿਆਦਾ ਵਧਾ ਲਏ ਨਾ, ਇਸ ਕਰਕੇ।
ਤੇ ਫਿਰ ਇਸ ਕਰਕੇ ਟੈਨਸ਼ਨ ਹੁੰਦੀ ਆ ਘਰ 'ਚ, ਟੈਨਸ਼ਨ ਹੁੰਦੀ ਆ, 100 ਬਿਮਾਰੀਆਂ ਲੱਗਦੀਆਂ। ਫਿਰ ਕਹਿੰਦੇ ਨੇ ਕਿ ਟੈਨਸ਼ਨ ਦਾ ਤਾਂ ਕੋਈ ਇਲਾਜ ਵੀ ਨਹੀਂ ਹੁੰਦਾ, ਹੈਨਾ?
ਟੈਨਸ਼ਨ ਦਾ ਕੋਈ ਇਲਾਜ
ਸੋ ਇਹ ਸਾਰੀਆਂ ਚੀਜ਼ਾਂ ਮਿਲ ਕੇ ਹੀ ਸਾਡਾ ਖਰਚੇ ਦਾ ਘਰ ਬਣੀਆਂ ਹੋਈਆਂ ਨੇ। ਬਿਮਾਰੀਆਂ ਸਾਡਾ ਇੰਨਾ ਖਰਚ ਕਰਾਉਂਦੀਆਂ, ਅਸੀਂ ਕਦੇ ਉਹਨਾਂ ਨੂੰ ਹਿਸਾਬ ਹੀ ਨਹੀਂ ਲਾਉਂਦੇ।
ਬਾਕੀ ਅਸੀਂ ਘਰ ਦਾ ਬਜਟ ਲਿਖ ਲੈਂਦੇ ਹਾਂ ਕਿ ਇੰਨੇ ਦਾ ਏਸੀ ਆ ਗਿਆ, ਇੰਨਾ ਸਾਡਾ ਮਕਾਨ ਤੇ ਲੱਗ ਗਿਆ, ਇੰਨੇ ਦੀ ਮਸ਼ੀਨ ਆ ਗਈ, ਇੰਨੇ ਦਾ ਫੋਨ ਆ ਗਿਆ। ਠੀਕ ਹੈ, ਅਸੀਂ ਬਿਮਾਰੀ ਦਾ ਕਦੇ ਖਰਚਾ ਹੀ ਨਹੀਂ ਲਾਉਂਦੇ ਵੀ 5 ਲੱਖ ਬਿਮਾਰ ਬੰਦੇ ਤੇ ਵੀ ਲੱਗ ਗਿਆ। ਇਹ ਤਾਂ ਸਾਨੂੰ ਪਤਾ ਹੀ ਨਹੀਂ ਲੱਗਦਾ। ਫਿਰ ਅਸੀਂ ਕਹਿੰਦੇ ਹਾਂ ਇੰਨਾ ਕਮਾਉਂਦੇ ਆ, ਪੈਸੇ ਪਤਾ ਨਹੀਂ ਕਿਹੜੀ ਖੱਡਾਂ 'ਚ ਵੜਦੇ ਆ। ਪੈਸੇ ਸਾਡੇ ਇੱਥੇ ਵੜ ਜਾਂਦੇ ਆ, ਹੈਨਾ?
ਪੈਸੇ ਸਾਡੇ ਫੋਨਾਂ ਦੇ ਬਿੱਲਾਂ 'ਚ, ਵਾਈਫਾਈ ਦਾ ਬਿੱਲ ਅਲੱਗ ਹੈ ਜੀ, ਜੇ
ਰਿਚਾਰਜ, ਇਹ ਉਹ, ਅੱਜ ਕੱਲ੍ਹ ਸ਼ੋਸ਼ੇਬਾਜ਼ੀ ਸਾਡੀ ਇੰਨੀ ਹੋ ਚੁੱਕੀ ਆ, ਬਸ ਖਹਿੜਾ ਹੀ ਛੱਡ ਦੋ।
ਹਾਂ, ਜੇ ਅਸੀਂ ਘਰ 'ਚ ਦਰਖਤ ਲਾਈਏ ਵੱਧ ਤੋਂ ਵੱਧ, ਕਿਉਂਕਿ ਹਰ ਇੱਕ ਤਾਂ ਬੰਦਾ ਦੇਖੋ ਦਰਖਤ ਵੀ ਨਹੀਂ ਲਾ ਸਕਦਾ, ਕਈਆਂ ਕੋਲ ਥਾਂ ਹੀ ਨਹੀਂ ਹੈਗੀ। ਬਿਲਕੁਲ। ਪਰ ਜਿਨ੍ਹਾਂ ਕੋਲ ਹੈਗੀ ਆ, ਉਹ ਵੱਧ ਤੋਂ ਵੱਧ ਲਗਾਉਣ।
ਬਿਲਕੁਲ, ਬਿਲਕੁਲ।
ਉਹਦੇ ਨਾਲ ਜਿੰਨਾ ਹੋ ਸਕੇ ਗਰਮੀਆਂ 'ਚ ਦਰਖਤਾਂ ਦੇ ਥੱਲੇ ਬੈਠੋ, ਛਾਂ 'ਚ ਬੈਠੋ, ਉਹਦੇ ਤੁਹਾਡਾ ਏਸੀ ਦਾ ਖਰਚਾ ਵਧੂਗਾ ਨਾ, ਬਚੂਗਾ, ਬਚੂਗਾ।
ਕਿਉਂਕਿ ਤੁਹਾਨੂੰ ਫੁੱਲ ਆਕਸੀਜਨ ਵੀ ਮਿਲੂਗੀ।
ਆਹੋ, ਕੋਈ ਵਾਰੀ ਜ਼ਬਾਨ ਇੱਧਰ ਉੱਧਰ ਹੋ ਜਾਂਦੀ ਆ। ਤੇ ਏਸੀ ਇਹੋ ਜਿਹੀ ਚੀਜ਼ ਆ ਜਿਹੜਾ ਆਕਸੀਜਨ ਨੂੰ ਤਾਂ ਖਤਮ ਕਰ ਦਿੰਦਾ, ਕੂਲਿੰਗ ਵਧਾ ਦਿੰਦਾ। ਸੋ ਉਹਦੇ ਨਾਲ ਸਰੀਰ ਨੂੰ ਕੋਈ ਜ਼ਿਆਦਾ ਬੈਨੀਫਿਟ ਨਹੀਂ ਹੁੰਦਾ, ਗਰਮੀ ਤੋਂ ਤਾਂ ਬਚ ਜਾਂਦੇ ਆ।
ਹੁਣ ਜੇ ਦੇਖਿਆ ਜਾਵੇ, ਚਲੋ ਆਫਿਸਾਂ ਵਿੱਚ ਸਾਡੀ ਮਜਬੂਰੀ ਆ ਏਸੀ ਲਾਣਾ, ਉੱਥੇ ਸਾਨੂੰ ਬਹਿਣਾ ਪੈਂਦਾ, ਪਰ ਜਿੰਨਾ ਹੋ ਸਕੇ ਨੇਚਰ ਦੇ ਨੇੜੇ ਰੱਖੋ ਆਪਣੇ ਆਪ ਨੂੰ।
ਉੱਥੇ ਤਾਂ ਬੈਠਣਾ ਪੈਂਦਾ ਭਾਈ।
ਜਿਹੜੇ ਹੁਣ ਇਸ ਤੋਂ ਬਿਨਾਂ ਸਾਰ ਸਕਦੇ ਆ, ਉਹ ਤਾਂ ਜਿਵੇਂ ਖੁੱਲ੍ਹੇ ਵਿਹੜੇ ਆ, ਹਨਾ, ਦਰਖਤ ਲੱਗੇ ਹੋਏ ਨੇ, ਉਹਨਾਂ ਦਾ ਵੀ ਆਨੰਦ ਮਾਣੋ।
ਇੱਕ ਤਾਂ ਹੀਟ ਘਟੂਗੀ ਆਪਣੇ ਵਾਤਾਵਰਨ ਚੋਂ, ਕਿਉਂਕਿ ਟੈਂਪਰੇਚਰ ਹੁਣ ਤੁਹਾਨੂੰ ਪਤਾ 47, 46, 48 ਤੱਕ ਪਹੁੰਚਦਾ। ਪਰ ਜੇ ਦਰਖਤ ਹੋਣ, ਏਸੀ ਘੱਟ ਚੱਲਣ, ਇਹੀ ਟੈਂਪਰੇਚਰ 40 ਡਿਗਰੀ ਦੇ ਆਸ-ਪਾਸ ਰਹਿ ਜਾਊਗਾ। ਕਿੰਨਾ ਕਿੰਨਾ ਫਾਇਦਾ ਹੋਊਗਾ, ਆਪਾਂ ਨੂੰ ਤਾਂ ਹੋਊਗਾ, ਦੂਜਿਆਂ ਨੂੰ ਵੀ ਹੋਊਗਾ।
ਬਾਕੀ ਸਾਡੀ ਤਾਂ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਜੀ, ਜਿੰਨਾ ਕੰਮ ਹੋ ਸਕੇ ਹੱਥਾਂ ਨਾਲ ਕਰੋ, ਹਨਾ, ਮਸ਼ੀਨਾਂ ਦੀ ਘੱਟ ਵਰਤੋਂ ਕਰੋ, ਕਿਉਂਕਿ ਮਸ਼ੀਨਾਂ ਸਾਨੂੰ ਨਾ ਜਮਾਂ ਹੀ ਉਹ ਕੀ ਕਹਿੰਦੇ ਆ, ਅਸੀਂ ਲੇਜ਼ੀ ਜਿਹਾ ਬਣਾਈ ਜਾ ਰਹੀਆਂ, ਅਸੀਂ ਆਲਸੀ ਬਣਦੇ ਜਾ ਰਹੇ ਹਾਂ। ਹੁਣ ਜੇ ਮੈਂ ਗੱਲ ਕਰਾਂ, ਦੇਖ, ਹਾਂ, ਸਾਈਕਲ ਵੀ ਜ਼ਰੂਰੀ ਆ। ਜਿਵੇਂ ਹੁਣ ਆਪਾਂ ਸਾਗ ਦੀ ਗੱਲ ਕਰ ਲਈਏ, ਸਾਡੀਆਂ ਬੀਬੀਆਂ ਪਹਿਲਾਂ ਦਾਤ ਨਾਲ ਚੀਰਦੀਆਂ ਸੀ, ਹਨਾ, ਆਹ ਚੀਜ਼ਾਂ ਦੀ ਪ੍ਰੈਕਟਿਸ ਹੁੰਦੀ ਸੀ। ਠੀਕ ਹੈ, ਅੱਜ ਕੱਲ੍ਹ ਤਾਂ ਸਾਗ ਚੀਰਨ ਲਈ ਵੀ ਮਸ਼ੀਨਾਂ ਰੱਖੀਆਂ ਹੋਈਆਂ ਨੇ। ਸੋ ਬੀਬੀਓ, ਜਿੰਨਾ ਹੋ ਸਕੇ ਨਾ ਹੱਥਾਂ ਦਾ ਇਸਤੇਮਾਲ ਕਰੋ, ਇਸ ਨਾਲ ਤੁਸੀਂ ਤੰਦਰੁਸਤ ਰਹੋਗੀਆਂ, ਠੀਕ ਹੈ, ਤੇ ਮਸ਼ੀਨਾਂ ਦੀ ਘੱਟ ਵਰਤੋਂ ਕਰੋ।
ਸੋ ਆਲ ਓਵਰ ਆਪਾਂ ਗੱਲ ਕਰੀਏ ਕਿ ਜਿੱਥੇ ਤੁਹਾਨੂੰ ਨਹੀਂ ਸਰਦਾ ਮਸ਼ੀਨ ਤੋਂ ਬਿਨਾਂ,
ਉੱਥੇ ਤੁਸੀਂ ਯੂਜ਼ ਕਰੋ। ਜੇ ਤੁਹਾਡੇ ਕੋਲ ਟਾਈਮ ਘੱਟ ਆ, ਠੀਕ ਹੈ, ਤਾਂ ਤੁਸੀਂ ਫਟਾਫਟ ਉਹ ਕੰਮ ਮਸ਼ੀਨ 'ਚ ਕਰ ਲਓ, ਪਰ ਜਦੋਂ ਤੁਹਾਡੇ ਕੋਲ ਖੁੱਲ੍ਹਾ ਟਾਈਮ ਹੈ ਤਾਂ ਹੱਥ ਨਾਲ ਕਰੋ ਕੰਮ ਉਹ, ਹੈ ਨਾ?
ਸਾਇੰਸ ਆ ਨਾ ਜਿਹੜੀ, ਉਹ ਆਪਣੀ ਸਹੂਲਤ ਵਾਸਤੇ ਆ। ਜਿੱਥੇ ਸਹੂਲਤ ਆਪਾਂ ਨੂੰ ਲੱਗ ਰਿਹਾ ਕਿ ਇਹਦੀ ਥਾਂ ਆਪਾਂ ਨੂੰ ਨਹੀਂ ਸਰਦਾ, ਉੱਥੇ ਉਸ ਨੂੰ ਵਰਤੋ।
ਉਹ ਤਾਂ ਸਾਨੂੰ ਫੈਸਿਲਿਟੀਆਂ ਮਿਲੀਆਂ ਹੋਈਆਂ ਵੀ ਜੇ ਤੁਹਾਡੇ ਕੋਲ ਟਾਈਮ ਦੀ ਬੱਚਤ ਕਰਨੀ ਹੈ ਤੁਸੀਂ, ਜੇ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਤਾਂ ਤੁਸੀਂ ਇਸ ਨਾਲ ਆਪਣਾ ਟਾਈਮ ਬਚਾ ਲਓ।
ਹਾਂ।
ਐਕਚੁਅਲੀ ਜਿਹੜੀਆਂ ਇਹ ਚੀਜ਼ਾਂ ਨੇ, ਇਹ ਸੱਤੇ ਮਸ਼ੀਨਾਂ ਮਸ਼ੂਨਾਂ, ਹਨਾ, ਤਾਂ ਬਣਾਈਆਂ ਗਈਆਂ ਕਿਉਂਕਿ ਅੱਜ ਕੱਲ੍ਹ ਜਿਹੜੀਆਂ ਕੁੜੀਆਂ ਨੇ ਸਾਡੀਆਂ, ਲੇਡੀਜ਼ ਨੇ, ਉਹ ਜ਼ਿਆਦਾਤਰ ਆਫਿਸਾਂ 'ਚ ਜੌਬ ਵੀ ਕਰਦੀਆਂ ਤੇ ਸਵੇਰੇ ਉਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਉਹ ਹਰ ਕੰਮ ਆਪਣੇ ਹੱਥ ਨਾਲ ਕਰ ਸਕਣ। ਇਸ ਕਰਕੇ ਉਹ ਵਿਚਾਰੀਆਂ ਮਸ਼ੀਨਾਂ ਦੀ ਵਰਤੋਂ ਕਰਦੀਆਂ। ਚਲੋ, ਉਹ ਤਾਂ ਮਜਬੂਰੀ ਹੋ ਗਈ, ਹੈਨਾ? ਪਰ ਜਿਹੜੇ ਹੱਥਾਂ ਨਾਲ ਕੰਮ ਕਰ ਸਕਦੇ ਨੇ ਜ਼ਿਆਦਾ, ਉਹ ਆਪਣਾ ਕੁੰਡੀ ਸੋਟੇ ਨਾਲ ਆਪਣਾ ਮਸਾਲਾ ਕੁੱਟ ਸਕਦੇ ਨੇ ਜਾਂ ਉਹ ਵੀ ਆ,
ਉਹ ਆਲ ਓਵਰ ਬਹੁਤ ਸਾਰੀਆਂ ਮਸ਼ੀਨਾਂ ਹੁੰਦੀਆਂ ਨੇ ਘਰ 'ਚ, ਜਿੱਥੇ ਜ਼ਰੂਰਤ ਹੈ ਉੱਥੇ ਵਰਤ ਲਓ, ਬਾਕੀ ਫਜ਼ੂਲ 'ਚ ਇਹਨਾਂ ਨੂੰ ਯੂਜ਼ ਬਹੁਤ ਘੱਟ ਕਰੋ।
ਕਿਉਂਕਿ ਉਹਨਾਂ ਦੇ ਆਪਾਂ ਨੂੰ ਬੈਨੀਫਿਟ ਬਹੁਤ ਹੁੰਦੇ ਕਿਉਂਕਿ ਇਹਨਾਂ ਨਾਲ ਸਾਡੀਆਂ ਸਾਰਾ ਹੀ ਖਰਚਾ ਹੀ ਹੈ ਇਹ ਸਾਰਾ, ਜੇ ਅਸੀਂ ਹੁਣ ਗੱਲ ਕਰੀਏ, ਕਿਉਂਕਿ ਜਿੰਨਾ ਅਸੀਂ ਉਹਨਾਂ ਤੇ ਡਿਪੈਂਡ ਹੁੰਦੇ ਜਾਂਦੇ ਹਾਂ, ਸਾਡਾ ਸਰੀਰ ਜਵਾਬ ਦੇਈ ਜਾਂਦਾ। ਤੁਸੀਂ ਨਹੀਂ ਯਕੀਨ ਹੁੰਦਾ ਤਾਂ ਵਰਤ ਕੇ ਦੇਖ ਲਓ, ਹੈਨਾ? ਤੁਹਾਡੇ ਸਰੀਰ ਨੇ ਫਿਰ ਨਾ ਕਰੀ ਜਾਣੀ ਆ ਵੀ ਚੱਲ ਇਹ ਕੰਮ ਤਾਂ ਹੁਣ ਕਰੋ ਹੀ ਨਾ, ਆਲਸੀ ਹੋ ਜਾਂਦਾ ਬੰਦਾ। ਸੋ ਸਰੀਰ ਚਲਾਓ ਆਪਣਾ ਜ਼ਿਆਦਾ, ਖਰਚੇ ਕਰੋ ਕੰਟਰੋਲ, ਜਿਹੜੀ ਚੀਜ਼ ਬਿਨਾਂ ਨਹੀਂ ਸਰਦਾ ਉਹ ਚੀਜ਼ ਲਓ, ਨਾ ਕਿ ਵੀ ਗਵਾਂਢੀਆਂ ਨੇ ਬਾਈਕ ਲਈ ਆ, ਅਸੀਂ ਗੱਡੀ ਲੈਣੀ ਆ। ਕਿਉਂ ਕਿਸੇ ਦੇ ਮਗਰ ਖੂਹ 'ਚ ਛਾਲ ਮਾਰਦੇ ਆ?
ਉਹ ਸ਼ੋਹਰਤ ਹੁੰਦੀ ਆ। ਆਪਣੇ ਸਰੀਰ ਨੂੰ ਤੁਸੀਂ ਚਲਾਓਗੇ, ਤੰਦਰੁਸਤ ਰਹੋਗੇ, ਤੰਦਰੁਸਤ ਰਹੋਗੇ, ਐਸ਼ ਕਰੋਗੇ।
ਬਿਲਕੁਲ, ਹੁਣ ਮੈਂ ਗੱਲ ਕਰ ਰਹੀ ਹਾਂ, ਕੀ ਪਤਾ ਤੁਹਾਡੇ ਗਵਾਂਢੀ ਦੀ ਮਜਬੂਰੀ ਆ ਗੱਡੀ 'ਚ ਜਾਣਾ, ਹੈਨਾ? ਅਗਲੇ ਨੇ ਲਿੱਤੀ ਆ ਤੇ ਤੁਸੀਂ ਉਹਦੇ ਮਗਰ ਲੱਗ ਕੇ ਉਹੀ ਲਈ ਜਾਂਦੇ ਆ, ਤੁਹਾਨੂੰ ਕੰਮ ਹੈ ਨਹੀਂ ਗੱਡੀ ਦਾ। ਤਾਂ ਫਿਰ ਇਹ ਚੀਜ਼ਾਂ ਫਜ਼ੂਲ ਖਰਚੀ ਆ, ਇਹਨਾਂ ਨੂੰ ਕੰਟਰੋਲ ਕਰੋ। ਤੇ ਚਲੀਏ ਫਿਰ ਹੁਣ ਆਪਾਂ?
ਹਾਂ, ਚੱਲਣਾ ਚਾਹੀਦਾ ਹੁਣ।
ਚਲੋ ਜੀ, ਵੀਡੀਓ ਵਧੀਆ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ, ਹਨਾ? ਤੇ ਆਪਣੇ ਖਰਚੇ ਜਿੱਥੇ ਤੱਕ ਹੋ ਸਕਦਾ ਕੰਟਰੋਲ ਕਰੋ ਬਈ, ਅਸੀਂ ਤਾਂ ਇਹੀ ਕਹਿੰਦੇ ਆ। ਬਾਕੀ ਲਾਈਕ ਕਮੈਂਟ ਕਰ ਦਿਓ, ਸਾਨੂੰ ਫੋਲੋ ਵੀ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ। ਮੈਂ ਤੁਹਾਡੀ Babbal Kaur ਤੇ ਇਹ Satta sanouria. ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।